ਅੰਜੂ, ਨੀ ਅੰਜੂ।
ਹਾਂਜੀ ਮਾਸੀ ਜੀ।
ਆ ਗੱਲ ਸੁਣ।
ਲੈ ਮਾਸੀ ਜੀ, ਚਾਹ ਰਹਿ ਨਹੀਂ ਦਿੰਦੇ ਤੁਸੀਂ, ਦੱਸ।
ਹਾਏ ਹਾਏ, ਚਾਹ ਦਾ ਕੀ ਹੁੰਦਾ, ਚਾਹ ਤੇ ਪੀਣੀ ਹੁੰਦੀ ਹੈ।
ਨਾਲੇ ਇੰਨੀ ਐਮਰਜੈਂਸੀ ਚ ਕਿਉਂ ਬੁਲਾ ਲਿਆ ਸੀ ਸਾਨੂੰ? ਇਹ ਚੱਲੇ ਸੀ ਦੁਕਾਨਾਂ ਦੁਕਾਨਾਂ ਦਾ ਪਤਾ ਕਰਨ ਤੇ ਤੁਸੀਂ ਫੋਨ ਕਰਤਾ ਮੈਨੂੰ ਕਿ ਅੰਜੂ ਜਰਾ ਪਿੰਡ ਨੂੰ ਆ, ਤੇ ਹੈਗੇ ਸੀ ਮੈਂ ਨਾਲ ਲੈ ਆਈ, ਮੈਂ ਕਿਹਾ ਚਲੋ ਆਓ, ਮਾਸੀ ਨੇ ਬੁਲਾਇਆ।
ਉਹ ਨਾ ਮੈਂ ਤੇਰੇ ਨਾਲ ਗੱਲ ਕਰਨੀ ਸੀ।
ਗੱਲ ਕਰਨੀ ਸੀ?
ਆਹੋ।
ਸਭ ਸੁੱਖ ਹੈ ਨਾ?
ਸੌਖੀ ਆ, ਕਰਨੀ ਤੇ ਕੱਲੀ ਨਹੀਂ ਤੇ ਚੱਲ ਕਰਨ ਵੀ ਆ ਗਿਆ ਤੇਰੇ ਨਾਲ।
ਹੂੰ। ਨਹੀਂ, ਤੁਸੀਂ ਰਹਿਣ ਦੋ, ਮੈਨੂੰ ਹੀ ਮੇਨ ਬੁਲਾਇਆ ਸੀ ਤਾਂ ਉਹ ਤਾਂ ਮੈਂ ਨਾ, ਤੁਸੀਂ ਮੇਰੇ ਨਾਲ ਹੀ ਗੱਲ ਕਰੋ ਜਿਹੜੀ ਕਰਨੀ। ਕੀ ਗੱਲ ਹੈ?
ਅੱਛ- ਆਹੋ ਓਏ।
ਹਰਪ੍ਰੀਤ ਵੱਲ ਸਭ ਠੀਕ ਹੈ ਨਾ? ਸਿਮਰਤ ਵੱਲ ਠੀਕ ਹੈ ਸਭ ਕੁਝ?
ਸਭ ਠੀਕ ਆ। ਮੈਂ ਤੈਨੂੰ ਕਹਿਣਾ ਸੀ, ਚੱਲ ਹਰਪ੍ਰੀਤ ਦਾ ਵਿਆਹ ਹੋ ਗਿਆ, ਠੀਕ ਆ ਨਾ ਹਰਪ੍ਰੀਤ ਸੌਖੀ ਆ ਆਪਣੇ ਘਰ?
ਬੜਾ ਵਧੀਆ। ਹਾਂ, ਬਹੁਤ ਵਧੀਆ।
ਤੂੰ ਵੀ ਸੌਖੀ ਆ ਨਾ ਹੁਣ ਕੁੜੀ ਤੋਰ ਕੇ?
ਸੌਖੀ ਆ ਤੁਹਾਡੇ ਸਾਹਮਣੇ, ਚਲੋ ਧੀਆਂ ਤੋਰਦੀ ਸੌਖੇ ਹੀ ਹੋ ਜਾਈਦਾ ਵਾ।
ਆਹ ਤੇ ਗੱਲ ਸੁਣ ਮੇਰੀ, ਤੂੰ ਉਦਣ ਕਾਹਦੀ ਦਵਾਈ ਦੇ ਕੇ ਆਈ ਉਹਨੂੰ?
ਦਵਾਈ?
ਹਾਂ।
ਕਿਹਨੂੰ ਦਵਾਈ ਦਿੱਤੀ ਮੈਂ?
ਹਰਪ੍ਰੀਤ ਨੂੰ।
ਤੁਹਾਨੂੰ ਕਿਹਨੇ ਕਹਿ ਦਿੱਤਾ?
ਉਹ ਕਿਸੇ ਕਿਹਾ, ਤੂੰ ਕਹਿਣ ਨੂੰ ਕੀ ਕਹਿਣਾ, ਤੂੰ ਦੇ ਕੇ ਆਈ ਹੈ ਨਾ।
ਹਮ, ਨਾ ਮਾਸੀ ਜੀ ਨਾ, ਮੈਂ ਨਹੀਂ ਕੋਈ ਦਵਾਈ ਦਵਾਈ ਦਿੱਤੀ, ਤੁਹਾਨੂੰ ਕੋਈ ਭੁਲੇਖਾ ਲੱਗ ਗਿਆ ਕਿਸੇ ਗੱਲ ਦਾ।
ਅੱਛਾ, ਮੈਨੂੰ ਭੁਲੇਖਾ ਲੱਗ ਗਿਆ।
ਤੁਹਾਨੂੰ ਗੁਰਜੀਤ ਭੈਣ ਜੀ ਨੇ, ਸਿਮਰਤ ਨੇ ਕਿਹਾ ਹੋਣਾ ਕੁਝ।
ਨਹੀਂ ਨਹੀਂ, ਮੈਨੂੰ ਕਿਸੇ ਨੇ ਦੱਸਿਆ। ਕਿਸੇ ਨੇ ਦੱਸਿਆ ਹੋਵੇ, ਤੂੰ ਦੱਸ ਵੀ ਕਾਹਦੀ ਦਵਾਈ ਦਿੰਦੀ ਫਿਰਦੀ ਆ?
ਨਾ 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 ਮਾਸੀ ਜੀ, ਮ, ਮੈਂ ਤਾਂ ਕੋਈ ਦਵਾਈ ਦਿੱਤੀ ਨਹੀਂ ਉਹਨੂੰ। ਉਹ ਤੇ ਉਸ ਦਿਨ ਦਵਾਈ ਮੇਰੀ ਸੀ, ਮੇਰੇ ਨਾ ਵੱਖੀ 'ਚ ਬੜੀ ਪੀੜ ਹੋਣ ਡਈ ਸੀ, ਉਹਦੀ ਦਵਾਈ ਸੀ।
ਅੱਛਾ ਅੰਜੂ, ਹਟ ਜਾ ਇਹਨਾਂ ਹਰਕਤਾਂ ਤੋਂ, ਤੇਰੀਆਂ ਹਰਕਤਾਂ ਨੇ ਇੰਨਾ ਕੁਛ ਤੇਰੇ ਨਾਲ ਕਰਤਾ ਹੈ, ਤੇ ਹੁਣ ਤੂੰ ਦੂਜੀ ਥਾਂ ਵਿਆਹ ਕੇ ਵੀ ਨੀ ਤੈਨੂੰ ਟਕਾਈ ਹੈਗੀ ਕੁੜੀ ਨੂੰ।
ਮਾਸੀ ਜੀ, ਮਾਸੀ ਜੀ, ਮੈਂ ਸੱਚੀ ਮਹਾਰਾਜ ਜਾਣਦਾ, ਮੈਂ ਆਪਣੀ ਧੀ ਹਰਪ੍ਰੀਤ ਨੂੰ ਉੱਥੇ ਵਸਾ ਕੇ ਖੁਸ਼ ਹਾਂ।
ਵਸਣ ਦੇ ਜੇ ਵਿਆਹ ਲਈ ਉਤੇ।
ਮੈਂ ਉਹਦੇ ਨਾਲ ਕੋਈ ਗਲਤ ਥੋੜ੍ਹ- ਮੈਂ ਕਿਉਂ ਆਪਣੀ ਕੁੜੀ ਹਰਪ੍ਰੀਤ ਨਾਲ ਹੀ ਗਲਤ ਕਿਉਂ ਕਰਾਂਗੀ ਦੱਸੋ? ਮੈਂ ਤਾਂ ਚਾਹੁੰਦੀ ਹਾਂ ਸੁੱਖ ਨਾਲ ਉਹਦੀ ਸੁੱਖ ਭਰੀ ਜ਼ਿੰਦਗੀ ਰਵੇ।
ਸੁੱਖ ਭਰੀ ਤੇ ਰਵੇ, ਪਰ ਤੂੰ ਸੁੱਖ ਲੈਣ ਦੇਂਗੀ ਤੇ ਫੇਰ ਹੈ ਨਾ।
ਤੁਸੀਂ ਕਹਿਣਾ ਕੀ ਚਾਹੁੰਦੇ ਹੋ ਮਾਸੀ? ਮੈਂ ਸਮਝੀ ਨਹੀਂ, ਜ਼ਿਆਦਾ ਗੱਲ ਖੁੱਲ ਕੇ ਕਰੋ।
ਮੈਂ ਨਾ ਸੁਣਦੀ ਸੀ ਦੂਰ ਦੂਰ ਗੱਲਾਂ ਵੀ ਜਦੋਂ ਲੋਕੀ ਧੀਆਂ ਨੂੰ ਦੂਜੀ ਵਾਰੀ ਵਿਆਹੁੰਦੇ ਆ ਨਾ, ਫਿਰ ਜਿਹੜੀਆਂ ਮਾਵਾਂ ਹੁੰਦੀਆਂ ਨਾ, ਉਹ ਨਾ ਧੀਆਂ ਨੂੰ ਕਹਿੰਦੀਆਂ ਵੀ ਜਿਹੜੇ ਪਿਛਲੇ ਬੱਚੇ ਜਿੱਦਾਂ ਹੋਵੇ ਵੀ ਉਹਨੂੰ ਹੀ ਜਾਣੇ, ਵੀ ਗਾਂਹ ਅਗਲੇ ਦਾ ਵਾਧਾ ਨਾ ਵਧੇ।
ਹਾਂ ਹਾਂ। ਹਾਏ ਵੇ ਮੇਰੇ ਰੱਬਾ, ਮਾਰਾ ਬਖਸ਼ੀ ਮੈਨੂੰ ਕਿਤੇ ਜਾ ਕੇ, ਤੂੰ ਤੇ ਇਹ ਕਿਹੜੀ ਗੱਲ ਮਾਸੀ ਮੈਨੂੰ ਕਹਿਤੀ ਨਾ, ਤੁਹਾਡੇ ਦਿਮਾਗ 'ਚ ਇਹ ਗੱਲ ਆਈ ਕਿੱਥੋਂ?
ਮੈਂ ਤੈਨੂੰ ਜਾਣਦੀ ਆ ਨਾ ਤੇਰੀਆਂ ਚਲਾਕੀਆਂ ਅੰਜੂ, ਪਰ ਇਹ ਚਲਾਕੀਆਂ ਹੁਣ ਅੰਜੂ ਛੱਡ ਦੇ ਜੇ ਧੀ ਵਸਾਉਣੀ ਤੇ।
ਨਾ। ਦੇਖੋ ਮਾਸੀ ਜੀ, ਚਾਹ ਵੇਖੋ ਪਹਿਲਾਂ, ਸਿਮ ਕਰ ਦੋ।
ਕੋਈ ਨੀ, ਚਾਹ ਵੇਖ ਲੈਨੀ ਆ, ਤੂੰ ਕਰ ਗੱਲ।
ਮੈਂ ਤੇ ਕਿਹੜੇ ਪਾਸੇ ਜਾਵਾਂ, ਸ਼ੁਕਰ ਹੈ ਕਿਤੇ ਮੇਰੇ ਨਾਲ ਇਕੱਲੇ ਹੀ ਗੱਲ ਕੀਤੀ, ਇਹ ਇਹਨਾਂ ਦੇ ਸਾਹਮਣੇ ਨਹੀਂ ਕੀਤੀ। ਤੁਸੀਂ ਤੇ ਇੱਥੇ ਮੇਰਾ ਬੋਦਾ ਪਟਵਾ ਦੇਣਾ ਸੀ ਨਾ। ਤੁਹਾਨੂੰ ਗੱਲ ਕਰਨ ਲੱਗੇ ਜਰਾ ਇਹਨਾਂ ਲਿਹਾਜ਼ ਹੀ ਨਹੀਂ ਆਇਆ। ਉਹ ਮੈਂ ਕਿਉਂ ਚਾਹਾਂਗੀ, ਮੈਂ ਤੇ ਖੁਦ ਚਾਹਨੀ ਸਾਂ ਕਿ ਕੁੜੀ ਮੈਂ ਆਪਣੇ ਕੋਲ ਰੱਖਾਂ, ਉਹ ਅੱਗੋਂ ਆਪਣਾ ਸੰਸਾਰ ਸੁਖੀ ਵਸਾਵੇ, ਮਹਾਰਾਜ ਉਹਦੇ ਘਰ ਧੀ ਪੁੱਤ ਰਾਜੀ ਖੁਸ਼ੀ ਦੇਵੇ। ਮੈਂ ਤਾਂ ਕਦੀ ਨਹੀਂ ਚਾਹਾਂਗੀ ਹਰਪ੍ਰੀਤ ਵੱਲੋਂ ਇਹ ਗੱਲ। ਮੈਂ ਤਾਂ ਕਦੀ ਮਨ 'ਚ ਸੋਚਿਆ ਹੀ ਨਹੀਂ, ਤੁਹਾਡੇ ਦਿਮਾਗ 'ਚ ਕਿੱਥੋਂ ਗੱਲ ਆ ਗਈ ਹੈ?
ਮੇਰੇ ਸੁਣ ਅੰਜੂ ਗੱਲ, ਜੋ ਵੀ ਹੈਗਾ ਨਾ ਮੈਨੂੰ ਸੱਚਾਈ ਦੱਸ। ਜੇ ਜੇ ਤੇਰੀ ਦਵਾਈ ਸੀ ਤੇ ਤੂੰ ਉਹਦੇ ਘਰ ਕਾਹਦੇ ਲਈ ਵਿਖਾਉਣ ਡਈ ਸੀ ਹਰਪ੍ਰੀਤ ਨੂੰ?
ਮਾਸੀ ਜੀ,
ਤੇਰੀ ਦਵਾਈ ਸੀ ਤੇ ਤੂੰ ਆਪਣੇ ਘਰ ਖਾਨੀ ਹੋ, ਆਪਣੇ ਘਰ ਰੱਖਦੀ ਹੋ, ਤੇ ਉਹਨੂੰ ਕਾਹਦੇ ਲਈ ਫੜਾਉਣ ਡਈ ਹੈ? ਵੇਖ, ਜੇ ਕੋਈ ਬੱਚੇ ਬਾਰੇ ਦਵਾਈ ਲੈ ਕੇ ਗਈ, ਜੇ ਕੋਈ ਹੋਰ ਗੱਲ ਆ, ਤੇ ਅੰਜੂ ਸੱਚ ਸੱਚ ਮੈਨੂੰ ਦੱਸ ਦੇ, ਇੱਥੇ ਹੀ ਭੇਤ ਖੋਲ ਦੇ ਵੀ ਉਹ ਕਾਹਦੀ ਦਵਾਈ ਉਹਨੂੰ ਦੇ ਕੇ ਆਈ ਹੈ।
ਓਏ ਹੋਏ ਮਾਸੀ
ਇਸ ਗੱਲ ਦਾ ਸਾਰਿਆਂ ਨੂੰ ਪਤਾ ਹੀ, ਉਹ ਮੁੰਡੇ ਨੂੰ ਵੀ ਪਤਾ ਹੀ ਵੀ ਤੂੰ ਦਵਾਈ ਦੇਣ ਗਈ ਆ।
ਕੀ ਨਾ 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 ਮਾਸੀ ਜੀ, ਦਵਾਈ ਤਾਂ ਮੇਰੇ ਕੋਲ ਘਰ ਪਈ ਆ। ਹਾਏ ਓਏ ਮੇਰੇ ਰੱਬਾ, ਕਹਿੰਦੇ ਉਹ ਘੜੀ ਵੇਲਾ ਕਿਸਮਤ ਮਾੜੀ ਹੋ ਜਾਂਦੀ ਆ।
ਮੈਂ ਤੈਨੂੰ ਦੱਸ
ਉਹ ਮੇਰੀ ਵੱਖੀ 'ਚ ਬੜੀ ਦਰਦ ਹੁੰਦੀ ਸੀ, ਦਵਾਈ ਇਹ ਲੈ ਕੇ ਆਂਦੀ ਸੀ ਹਰ ਵਾਰੀ ਡਾਕਟਰ ਤੋਂ। ਮੈਂ ਉਹਨੂੰ ਉਸ ਟਾਈਮ ਵਿਖਾ ਕੇ ਪੁੱਛਣ ਨਹੀਂ ਸਾਂ ਕਿ ਆਪਣਾ ਹਰਪ੍ਰੀਤ ਆਹੀ ਦਵਾਈ ਖਾਈ ਜਾਵਾਂ ਕਿ ਡਾਕਟਰ ਬਦਲ ਲਵਾਂ, ਹੁਣ ਤਾਂ ਤੂੰ ਸਹੁਰੇ ਘਰ ਵਾਲੀ ਹੋ ਗਈ।
ਅੰਜੂ ਨਾ ਚਲਾਕੀਆਂ ਕਰ, ਨਾ ਕਰ, ਸੱਚਾਈ ਦੱਸ ਦੇ ਅੰਜੂ, ਚੰਗੀ ਰਹੇਂਗੀ। ਸਾਰਿਆਂ ਨੂੰ ਪਤਾ ਹੀ ਉੱਥੇ, ਤੇ ਮੈਨੂੰ ਇਹ ਵੀ ਕੋਈ ਡਰ ਨਹੀਂ, ਭਾਵੇਂ ਤੂੰ ਜਿਹਨੂੰ ਮਰਜ਼ੀ ਪੁੱਛ ਲਾ, ਭਾਵੇਂ ਸਿਮਰਨ ਨੂੰ ਪੁੱਛ, ਭਾਵੇਂ ਉਹਦੀ ਸੱਸ ਨੂੰ ਪੁੱਛ, ਜਿਹਨੂੰ ਮਰਜ਼ੀ ਪੁੱਛ, ਇਹ ਸੁੱਖ ਤੱਕ ਵੀ ਗੱਲ ਦਾ ਪਤਾ ਹੀ।
ਹਾਏ ਵੇ ਮੇਰੇ ਰੱਬਾ, ਨਹੀਂ ਇਹਨਾਂ ਨੂੰ ਕਿੱਥੋਂ ਯਕੀਨ ਦਿਵਾਵਾਂ। ਉਹ ਭੈਣੇ ਮੇਰੇ ਘਰ ਆ ਜੀ, ਮੈਂ ਤੈਨੂੰ ਨਾਲ ਹੀ ਲੈ ਚੱਲਦੀ ਤੇ ਜਾ ਕੇ ਵੇਖ ਲਈ। ਉਹ ਲੈ ਕੇ ਕੁੜੀ ਆਂਦੀ ਸੀ ਨਾ ਦਵਾਈ, ਤਾਂ ਕਰਕੇ ਮੈਂ ਕਹਿੰਦੀ ਰਹਿੰਦੀ ਸਾਂ ਕਿ ਪੁੱਤ ਦਵਾਈ ਹੁਣ ਖਾਵਾਂ ਕਿ ਨਾ ਖਾਵਾਂ। ਮੈਨੂੰ ਤਾਂ ਗੁਰਜੀਤ ਭੈਣ ਜੀ ਨੇ, ਸਿਮਰਤ ਨੇ ਪੁੱਛਿਆ, ਮੈਂ ਵੀ ਉਹਨਾਂ ਨੂੰ ਇਹੀ ਦੱਸਿਆ। ਖਰੇ ਕਿਹੜੀ ਦੀ ਕਿਹੜੀ ਗੱਲ ਤੁਸੀਂ ਲੈ ਕੇ ਬਹਿ ਜਾਂਦੇ ਹੋ ਮਾਸੀ ਜੀ।
ਨਹੀਂ ਜਾ ਨੀ ਭੈਣਾ, ਤੂੰ ਕਦੀ ਅੱਗੇ ਮੰਨੀ ਆ ਵੀ ਅੱਜ ਤੂੰ ਮੰਨ ਜਾਏਂਗੀ ਵੀ ਮੈਂ ਸੱਚੀ ਆ? ਤੂੰ ਸੱਚੀ ਹੋ ਹੀ ਜਾਂਦੀ ਹੁੰਦੀ ਆ, ਵੀ ਮੈਂ ਝੂਠੀ ਨਹੀਂ ਹੁੰਦੀ ਹੁੰਦੀ ਤੂੰ, ਇਹ ਤੇ ਮੈਨੂੰ ਪਤਾ ਹੀ ਹੈ ਤੇਰਾ। ਵੇਖ ਅੰਜੂ, ਮੇਰੀ ਸੁਣ ਗੱਲ, ਤੂੰ ਕਹਿੰਨੀ ਨਾ ਉਹ ਦਵਾਈ ਉਹਦੀ ਨਹੀਂ ਸੀ, ਚੱਲ ਕੁੜੀ ਦੀ ਨਹੀਂ ਸੀ ਤੇ ਨਹੀਂ ਸੀ, ਤੇ ਕੱਲ ਨੂੰ ਨਾ ਜੇ ਉਹਦੇ ਘਰ ਕੋਈ ਖਲਾਰਾ ਪੈ ਗਿਆ ਨਾ, ਤੇ ਅਸੀਂ ਤੇਰੇ ਨਾਲ ਕਿਸੇ ਨੇ ਨਹੀਂ ਖਲੋਣਾ, ਆਪੇ ਸਾਂਭਦੀ ਰਹੀ ਫਿਰ ਹੁਣ ਕੱਲੀ ਹੋਈ।
ਚੰਗਾ ਮਾਸੀ ਜੀ, ਜੇ ਕੁਝ ਹੋਏਗਾ ਤਾਂ ਤਾਂ ਹੀ ਨਾਲ ਖਲੋਗੇ ਨਾ।
ਚੱਲ ਚੰਗਾ, ਮੈਂ ਤੈਨੂੰ ਸਮਝਾਤਾ ਨਾ, ਤੂੰ ਹੁਣ ਬਦਲ ਗਈ ਆ। ਚਾਹ ਪੀ ਬਹਿ ਕੇ।
ਕੋਈ ਗੱਲ ਨਹੀਂ, ਚਾਹ ਤਾਂ ਮੈਂ ਪੀ ਲੈਣੀ ਆ, ਪਰ ਇਹਨੂੰ ਮਿੱਠੀ ਬਣਾ ਕੇ ਦੇਣਾ, ਕਿਤੇ ਹੁਣ ਜ਼ਹਿਰ ਨਾ ਘੋਲ ਦੇਣਾ ਕਰਨ ਨੂੰ ਕੁਝ ਕਹਿ ਕੇ ਚੱਲੀ ਜੇ।
ਹਾਂ ਮੈਂ ਨੀ- ਮੈਂ ਇਸੇ ਕਰਕੇ ਤੈਨੂੰ ਆਵਾਜ਼ ਮਾਰ ਕੇ ਕਿਹਾ ਨਾ, ਮੈਂ ਉੱਥੇ ਵੀ ਕਹਿ ਸਕਦੀ ਸੀ।
ਚੰਗਾ, ਮੈਂ ਤੇ ਭੱਜੀ ਆਈ ਆ, ਖਰੇ ਮਾਸੀ ਨੂੰ ਕੀ ਕੰਮ ਪੈ ਗਿਆ, ਅਸੀਂ ਦੁਕਾਨ ਦੇ ਕੰਮ ਚੱਲੇ ਤੇ ਗਏ ਨਹੀਂ।
ਹਾਂ ਜਾ। ਹਾਂ।
ਮੈਂ ਕਿਹਾ ਚੱਲ ਮਾਸੀ ਦੀ ਸੁਣ ਲਵਾਂ, ਤੇ ਮਾਸੀ ਮਾਸੀ ਵਾਹਵਾ ਰਾਸ਼ਨ ਪਾਣੀ ਲੈ ਕੇ ਮੇਰੇ ਸਿਰ ਤੇ ਚੜ ਗਈ ਆ।
ਦੱਸ, ਤੈਨੂੰ ਤੇ ਮੈਂ ਸਗੋਂ ਸਮਝਾਇਆ ਵਾ।
ਉਹ ਮੈਂ ਸਮਝੀ ਹੋਈ ਆ, ਮੈਨੂੰ ਪਤਾ ਮੈਂ ਜੋ ਕਰਨ ਨਹੀਂ ਆ।
ਹਾਂ, ਬਹੁਤ ਤੂੰ ਸਮਝੀ ਆ ਕਿ ਬਹੁਤ ਤੂੰ ਮਰਜ਼ੀਆਂ ਅੱਗੇ ਵੀ ਕਰਦੀ ਆ ਤੇ ਹੁਣ ਵੀ ਕਰਦੀ ਆ।
ਕਰੀ ਜਾ ਮਰਜ਼ੀਆਂ, ਹੁਣ ਨੀ ਅਸੀਂ ਤੇਰੇ ਨਾਲ ਖਲੋਣਾ।
ਹਾਂਜੀ ਪਾਪਾ।
ਹੋਰ ਪੁੱਤ ਠੀਕ ਠਾਕ ਆ?
ਹਾਂਜੀ ਹਾਂਜੀ, ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਚਾਲ?
ਉਹ ਬਸ ਵਧੀਆ, ਠੀਕ ਠਾਕ ਧੀਏ।
ਤੇ ਮੇਰੀ ਗੱਲ ਸੁਣੋ, ਤੁਸੀਂ ਨਾ ਨਹੀਂ ਫਿਕਰ ਨਾ ਕਰਿਆ ਕਰੋ, ਪਰੇਸ਼ਾਨ ਨਾ ਹੋਇਆ ਕਰੋ। ਤੁਸੀਂ ਜੋ ਜੋ ਹੁਣੇ ਮੈਨੂੰ ਕਿਹਾ ਨਾ, ਮੈਂ ਤੁਹਾਡੀ ਗੱਲਾਂ ਨੂੰ ਸਮਝਦੀ ਪਈ ਹਾਂ, ਪਰ ਮੈਂ ਹੁਣੇ ਦੇਖੋ ਸਿਮਰਤ ਵੱਲੋਂ ਆਈ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮੈਂ ਖੁਸ਼ ਹੈਗੀ ਹਾਂ ਪਾਪਾ।
ਨਾ ਸਿਮਰਤ ਵੱਲ ਤੋਂ ਸੁੱਖ ਨਾਲ ਗਿਆ ਸੀ?
ਅ, ਨਹੀਂ ਨਹੀਂ ਪਾਪਾ, ਇਹ ਦੋ ਗਲੀਆਂ ਛੱਡ ਕੇ ਨਾਲ ਹੀ ਤੇ ਸਿਮਰਤ ਦਾ ਘਰ ਹੈ ਕੋਲ ਹੀ, ਤੇ ਮੈਂ ਹੋ ਆਈ ਸੀ।
ਨਾ ਸੁੱਖ ਨੂੰ ਕੁਛ ਨਹੀਂ ਪਤਾ?
ਨਹੀਂ, ਆਉਣਗੇ ਤੇ ਦੱਸ ਦੇਵਾਂਗੀ, ਜਾਂ ਪਿੱਛੋਂ ਆਉਣਗੇ ਤੇ ਕੈਮਰਾ ਚੈੱਕ ਕਰ ਲੈਂਦੇ ਨੇ ਜਾਂ ਫੋਨ ਕਰ ਲੈਣਗੇ ਤੇ ਦੱਸ ਦੇਵਾਂਗੀ, ਇਹ 'ਚ ਕਾਹਦੀ ਗੱਲ ਹੈ।
ਨਾ ਧੀਏ, ਇਹ ਗੱਲ ਗਲਤ ਆ, ਚੰਗਾ ਨਹੀਂ ਲੱਗਦਾ ਏਦਾਂ। ਤੂੰ ਸਾਡੇ ਜਵਾਈ ਭਾਈ ਨੂੰ ਨਾਲ ਲੈ ਕੇ ਜਾਇਆ ਕਰ।
ਪਾਪਾ, ਹੁਣ ਉਹ ਸੋ ਉਹਨਾਂ ਨੂੰ ਕੋਈ ਕੰਮ ਤੇ ਹੁਣ ਮੈਂ ਘਰ ਬੋਰ ਹੋ ਰਹੀ ਸੀ ਤੇ ਮੈਂ ਕਿਹਾ ਚਲ ਸਿਮਰਤ ਵੱਲ ਹੋਵਾਂ।
ਨਾ ਤੇਰਾ ਦੱਸਣਾ ਵੀ ਫਰਜ਼ ਨਹੀਂ ਬਣਦਾ ਸੀ ਸੁੱਖ ਨੂੰ?
ਇਹ ਕੀ ਮਤਲਬ ਪਾਪਾ, ਕਿੱਦਾਂ ਦੀ ਗੱਲਾਂ ਕਰਦੇ ਪਏ ਜੇ? ਨਾਲ ਮੇਰੀ ਗੱਲ ਸੁਣੋ, ਇਹ ਗੱਲਾਂ ਨਾ ਕਿਤੇ ਸੁੱਖ ਸਾਹਮਣੇ ਨਾ ਕਰ ਦਿਓ, ਉਹਨੂੰ ਵੀ ਆਦਤ ਪੈ ਜਾਏਗੀ ਤੁਹਾਡੇ ਬੋਲਣ ਦੀ। ਨਾਲ ਕੀ ਹੋ ਗਿਆ, ਸਿਮਰਤ ਵਾਲੀ ਗਈਆਂ, ਘੜੀ ਕੁ ਗਈਆਂ, ਘੜੀ ਕੁ ਆ ਗਈਆਂ।
ਨਾ ਧੀਏ, ਗੱਲ ਨੂੰ ਹੱਥ ਮਾਰਿਆ ਕਰ। ਤੂੰ ਕਮ ਸੇ ਕਮ ਆਪਣੇ ਘਰ ਵਾਲੇ ਨੂੰ ਦੱਸ ਕੇ ਤੇ ਜਾ, ਜੇ ਨਾਲ ਨਹੀਂ ਖੜਦਾ ਤੇ।
ਤੇ ਪਾਪਾ ਦੱਸੋ, ਕਿਤੇ ਹੋਰ ਬਾਜ਼ਾਰ ਥੋੜੀ ਗਈਆਂ ਜਾਂ ਕੋਈ ਫਰੈਂਡ ਸਰਕਲ ਥੋੜੀ ਗਈਆਂ, ਆਹ ਤੇ ਹੈਗਾ ਵਾ ਘਰ।
ਨਾ ਇਹਦਾ ਮਤਲਬ ਤੂੰ ਅੱਗੇ ਵੀ ਜਾਂਦੀ ਆ?
ਨਹੀਂ ਨਹੀਂ, ਅੱਜ ਹੀ ਗਈਆਂ।
ਗਾਂਹ ਤੋਂ ਇਹ ਗਲਤੀ ਨਾ ਕਰੀ, ਜਿੱਥੇ ਵੀ ਆਣਾ ਜਾਣਾ ਸੁੱਖ ਨੂੰ ਪੁੱਛ ਕੇ ਜਾਵੀਂ। ਨਾ ਅੱਬਲ ਤਾਂ ਮੈਂ ਇੱਕੋ ਗੱਲ ਕਹਿੰਦਾ ਕਿ ਇਹਨੂੰ ਨਾਲ ਲੈ ਕੇ ਜਾਇਆ ਕਰ।
ਚਲੋ ਚੰਗਾ ਪਾਪਾ, ਮੈਂ ਜਾਂਦੀ ਨਹੀਂ ਅੱਗੇ ਤੋਂ ਕਿਤੇ।
ਨਾ ਇਹ ਗੱਲ ਤੇਰੀ ਮਾੜੀ ਆ, ਨਿੱਕੀ ਨਿੱਕੀ ਗੱਲਾਂ ਦਾ ਮੂੰਹ ਬਣਾ ਲੈਂਦੀ ਆ।
ਤੇ ਹੋਰ ਕੀ ਕਰਾਂ ਪਾਪਾ, ਤੇ ਗੱਲਾਂ ਹੀ ਇਹੋ ਜਿਹੀਆਂ ਕਰਦੇ ਜੇ। ਦੱਸੋ, ਇਹ ਗੱਲਾਂ ਕਰਨ ਲਈ ਮੈਨੂੰ ਫੋਨ ਕੀਤਾ ਜੇ?
ਨਹੀਂ, ਮੈਂ ਤਾਂ ਤੈਨੂੰ ਇੱਕ ਗੱਲ ਕਹਿਣੀ ਸੀ।
ਹਾਂਜੀ, ਦੱਸੋ ਪਾਪਾ।
ਉਹ ਤਾਂ ਮੈਂ ਲੈਣ ਬਾਰੇ ਗੱਲ ਕਰਨੀ ਸੀ। ਮਹੀਨਾ ਹੋ ਗਿਆ ਤੇਰੇ ਵਿਆਹ ਨੂੰ, ਨਾ ਕਮ ਸੇ ਕਮ ਤੂੰ ਆਪਣੀ ਕੁੜੀ ਨੂੰ ਤਾਂ ਲੈ ਕੇ ਜਾ, ਤੇਰਾ ਮੋਹ ਨਹੀਂ ਆਉਂਦਾ ਤੈਨੂੰ?
ਹਾਂਜੀ। ਪਾਪਾ, ਇਹ ਗੱਲ ਅੱਜ ਕਰਤੀ ਜੇ ਤੇ ਹੁਣ ਨਾ ਕਰਿਓ, ਠੀਕ ਹੈ?
ਸ਼ਾਬਾਸ਼ੀ ਤੇਰੇ ਪੁੱਤ, ਬਹੁਤ ਸੋਹਣੀ ਗੱਲ ਕਰਨੀ ਆ।
ਨਹੀਂ, ਇਹ 'ਚ ਸੋਹਣੀ ਗੱਲ ਵਾਲੀ ਕਿਹੜੀ ਗੱਲ ਹੋਈ? ਜਦੋਂ ਮੈਂ ਇੱਥੇ ਆਣਾ ਸੀ ਨਾ ਵਿਆਹ ਕਰਵਾ ਕੇ, ਤੇ ਮੰਮੀ ਨਾਲ ਮੇਰੀਆਂ ਗੱਲਾਂ ਹੋ ਗਈਆਂ ਸੀ। ਤੁਸੀਂ ਮੰਮੀ ਨਾਲ ਹੀ ਗੱਲ ਕਰੋ ਤੇ ਸਹੀ ਰਹੇਗਾ ਪਾਪਾ।
ਉਹ ਜਿਹੋ ਜਿਹਾ ਦਿਮਾਗ ਤੇਰੀ ਮਾਂ ਦਾ, ਉਹੋ ਜਿਹਾ ਤੇਰਾ। ਉਹ ਚੱਜ ਦਾ ਫੈਸਲਾ ਤੁਸੀਂ ਅੱਜ ਤੱਕ ਨੌ- ਦੋਨਾਂ ਜਣੀਆਂ ਨੇ ਲਿੱਤੇ ਨਹੀਂ ਗੇ।
ਪਾਪਾ, ਜੇ ਮੈਂ ਲੀਨ ਨੂੰ ਪਾਲਣਾ ਸੀ ਨਾ ਤੇ ਉੱਥੇ ਬਹਿ ਕੇ ਪਾਲ ਲੈਂਦੀ। ਜਦੋਂ ਤੁਸੀਂ ਮੇਰਾ ਵਿਆਹ ਕਰਾਉਣਾ ਸੀ ਨਾ, ਉਦੋਂ ਕਿੰਨੇ ਤਰ੍ਹਾਂ ਦੇ ਤੁਸੀਂ ਮੈਨੂੰ ਲਾਲਚ ਦਿੱਤੇ, ਕਿੰਨੇ ਤਰ੍ਹਾਂ ਦੀਆਂ ਗੱਲਾਂ ਕੀਤੀਆਂ। ਤੇ ਜੇ ਹੁਣ ਮੈਂ ਤੁਹਾਡੀ ਗੱਲ ਮੰਨ ਕੇ ਇਹ ਘਰ ਬਹਿ ਗਈ ਆ, ਤੁਸੀਂ ਚਾਹੁੰਦੇ ਜੇ ਮੈਂ ਲੀਨ ਨੂੰ ਇੱਥੇ ਲੈ ਆਵਾਂ, ਹੈਨਾ, ਤੇ ਫਿਰ ਆਪਣਾ ਪਾਸਟ ਯਾਦ ਕਰਾਂ, ਅਰਜਨ ਨੂੰ ਯਾਦ ਕਰਾਂ ਤੇ ਸੁੱਖ ਨਾਲ ਮੈਂ ਝਗੜੇ ਕਰਾਂ। ਦੱਸੋ ਪਾਪਾ, ਇਹੀ ਚਾਹੁੰਦੇ ਜੇ ਨਾ? ਸੁੱਖ ਨਾਲ ਜ਼ਿੰਦਗੀ ਮੈਨੂੰ ਜੀ ਨਾ ਦਿਓ। ਪਹਿਲਾਂ ਤੁਹਾਨੂੰ ਮੈਂ ਉੱਥੇ ਬੈਠੀ ਤੁਹਾਡੇ ਘਰ ਚੰਗੀ ਨਹੀਂ ਸੀ ਲੱਗਦੀ। ਕੀ ਮੰਗ ਲਿਆ ਸੀ ਮੈਂ ਤੁਹਾਡੇ ਕੋਲ? ਦਾਲ ਨਾਲ ਫੁਲਕਾ ਹੀ ਖਾਣਾ ਸੀ ਨਾ, ਇੱਕ ਛੱਤ ਥੱਲੇ ਬੈਠੀ ਸੀ। ਪਰ ਨਹੀਂ, ਤੁਹਾਨੂੰ ਮੇਰਾ ਵਿਆਹ ਕਰਾਉਣ ਦੀ ਪਈ ਸੀ। ਜੇ ਹੁਣ ਕਰਤਾ ਤਾਂ ਹੁਣ ਮੈਨੂੰ ਚੈਨ ਨਾਲ ਰਹਿਣ ਦਿਓ ਨਾ ਆਪਣੇ ਘਰ। ਕੁੜੀ ਨੂੰ ਲੈ ਜਾ, ਕੁੜੀ ਨੂੰ ਲੈ ਜਾ।
ਨਾ ਧੀਏ, ਬਹੁਤ ਸੋਹਣੀ ਗੱਲ ਕੀਤੀ ਉਹ। ਉਹ ਕੱਲੀ ਅਰਜਨ ਦੀ ਨਿਸ਼ਾਨੀ ਨਹੀਂ, ਉਹ ਤੇਰੀ ਵੀ ਆ। ਉਹ ਕੁਛ ਅਕਲ ਨੂੰ ਹੱਥ ਮਾਰ। ਉਹ ਮਾਸੂਮ ਜੀ ਜਾਨ ਨੂੰ ਕੀ ਪਤਾ ਕਿ ਉਹਦਾ ਪਿਓ ਕਿੱਦਾਂ ਦਾ ਸੀ? ਉਹ ਮਾਂ ਦਾ ਤਾਂ ਪਤਾ ਲੱਗ ਜੂਗਾ ਕਿ ਮਾਂ ਤੇ ਉਹਦੀ ਚੰਗੀ ਸੀ, ਮਾਂ ਨੇ ਤਾਂ ਸਾਂਭ ਸਕਦੀ ਕਿ ਨਹੀਂ।
ਠੀਕ ਹੈ ਪਾਪਾ, ਤੁਸੀਂ ਜੋ ਕਹਿਣਾ ਸੀ ਤੁਸੀਂ ਕਹਿ ਦਿੱਤਾ, ਤੇ ਜੋ ਮੈਂ ਤੁਹਾਨੂੰ ਦੱਸਣਾ ਸੀ ਮੈਂ ਵੀ ਤੁਹਾਨੂੰ ਆਪਣਾ ਫੈਸਲਾ ਦੱਸਤਾ। ਅੱਜ ਤੋਂ ਬਾਅਦ ਲੀਨ ਬਾਰੇ ਮੇਰੇ ਨਾਲ ਕੋਈ ਗੱਲ ਨਾ ਕਰਿਓ, ਠੀਕ ਹੈ? ਇਸ ਬਾਰੇ ਜੋ ਗੱਲ ਕਰਨੀ ਹੈ ਮੰਮੀ ਨਾਲ ਕਰੋ, ਤੇ ਮੰਮੀ ਜਦੋਂ ਮੇਰੇ ਨਾਲ ਗੱਲ ਕਰਨਗੇ ਨਾ ਤੇ ਮੈਂ ਆਪੇ ਸਾਂਭ ਲਵਾਂਗੀ।
ਉਹ ਤੇਰੀ ਮਾਂ ਨਾਲ ਹੀ ਗੱਲ ਕਰਕੇ ਤੇਰੇ ਨਾਲ ਕੀਤੀ ਆ। ਉਹਨੇ ਕਿਹਾ ਸੀ ਸੇਵਕ ਨਾਲ ਗੱਲ ਕਰ ਲੋ, ਭਾਵੇਂ ਵਿੱਚ ਵਿਚੋਲੇ ਕਿਉਂ ਪਾਉਣੇ ਆ। ਸਿੱਧੀ ਗੱਲ ਤੈਨੂੰ ਕਿਉਂ ਹੁੰਦਾ, ਤਾਈਓ ਤੈਨੂੰ ਫੋਨ ਕੀਤਾ ਨਾ। ਮਾਸੂਮ ਜੀ ਜਾਨ ਨੂੰ ਸਾਂਭ ਲਾ, ਉਹਨੂੰ ਵੀ ਮਾਂ ਦਾ ਪਿਆਰ ਮਿਲ ਜੂਗਾ।
ਪਾਪਾ ਕੋਈ ਨਹੀਂ, ਨਾਨੀ ਉਹਦੀ ਦੇਣ ਦੀ ਹੈ।
ਉਹਨੂੰ ਨਾਨੀ ਦਾ ਨਹੀਂ, ਮਾਂ ਦਾ ਪਿਆਰ ਚਾਹੀਦਾ। ਅਕਲ ਨੂੰ ਹੱਥ ਮਾਰਗਾ ਕੁੜੀਏ।
ਪਾਪਾ ਮੈਂ ਫੋਨ ਕੱਟ ਦੀਜੇ, ਠੀਕ ਹੈ? ਕੋਈ ਕੰਮ ਹੋਰ ਹੈਗਾ ਤਾਂ ਮੋਸਟ welcome, ਦੱਸੋ। ਤੇ ਲੀਨ ਬਾਰੇ ਪਲੀਜ਼ ਹੁਣ ਕੋਈ ਗੱਲ ਨਾ ਕਰਿਓ।
ਚੱਲ ਤੇਰੇ ਨਾਲ ਨਹੀਂ ਕਰਦਾ, ਸੁੱਖ ਦਾ ਫੋਨ ਆਉਂਦਾ, ਮੇਰੇ ਗੱਲ ਕਰਾ।
ਚੰਗਾ, ਬਾਏ। ਸੁੱਖ ਨਾਲ, ਆਹੋ ਹੁਣ ਸੁੱਖ ਨਾਲ ਗੱਲਾਂ ਕਰਕੇ ਤੇ ਮੇਰਾ ਕਲੇਸ਼ ਪਵਾ ਹੋਣਾ। ਤੇ ਕੀ ਪਾਪਾ ਨੇ ਨਵਾਂ ਪਖੰਡ ਸ਼ੁਰੂ ਕਰ ਦਿੱਤਾ ਵਾ, ਲੀਨ ਲੀਨ ਲੀਨ। ਕੀ ਕਰਾਂ, ਮੰਮੀ ਨੂੰ ਫੋਨ ਕਰਦੀ ਆ, ਮੰਮੀ ਨਾਲ ਜਰਾ ਗੱਲ ਕਰਾਂ। ਕੀ ਡਰਾਮਾ ਨਵਾਂ ਫੜਿਆ ਹੁਣ। Switch off. ਚਲ ਕੋਈ ਗੱਲ ਨਹੀਂ, ਮੇਰੀ ਮਿਸ ਕਾਲ ਚਲੀ ਜਾਣਾ, ਮੈਸੇਜ ਕਰ ਦੇਣਾ, ਹੋ ਚੱਲ ਜਾਣਾ ਹੈ ਨਾ। ਕੋਈ ਨਹੀਂ, ਆ ਜਾਏਗਾ ਬੈਕ ਕਾਲ, ਫਿਰ ਕਰਦੀ ਮੰਮੀ ਨਾਲ ਗੱਲ। ਕਿੰਨਾ ਟਾਈਮ ਹੋ ਗਿਆ, ਸੁੱਖ ਵੀ ਨਹੀਂ ਆਏ, ਕਿੱਥੇ ਨੇ ਹੁਣ ਤੱਕ? ਤੇ ਇਹ ਨਹੀਂ ਸਮਝ ਆਉਂਦੀ ਅਜੇ ਤੱਕ ਮੇਰੇ ਮਾਪਿਓ ਦੇ ਨਾ ਦੋਵਾਂ ਦੇ ਦਿਮਾਗ ਕਦੀ ਇਕੱਠੇ ਕਿਉਂ ਨਹੀਂ ਚੱਲੇ। ਮਾਂ ਮੇਰੀ ਕਹਿੰਦੀ ਲੀਨ ਨੂੰ ਮੇਰੇ ਕੋਲ ਰਹਿਣ ਦੇ, ਤੂੰ ਖੁਸ਼ ਰਹਿ ਆਪਣੀ ਜ਼ਿੰਦਗੀ 'ਚ। ਤੇ ਪਾਪਾ ਲੀਨ ਨੂੰ ਲੈ ਜਾ। ਪਾਪਾ ਤੁਹਾਨੂੰ ਕੀ ਦੱਸਾਂ, ਉਸ ਦਿਨ ਸੁੱਖ ਨੇ ਨਿੱਕੀ ਜਿਹੀ ਨਾ ਗੱਲ ਤੋਂ ਮੇਰੇ ਨਾਲ ਕਿੰਨਾ ਕਪੱਤ ਕੀਤਾ ਸੀ।
ਕੀ ਗੱਲ, ਬੜਾ ਮੂੰਹ ਜਿਹਾ ਬਣਾ ਕੇ ਬੈਠੀ ਐ? ਤਾਂ ਤੈਨੂੰ ਕੱਪੜੇ ਨਹੀਂ ਦਿਖਣ ਦੇ ਆ? ਕਿੰਨਾ ਖਲੇਰਾ ਪਿਆ ਘਰ 'ਚ। ਘਰ 'ਚ ਦੋ ਜੀ ਆ ਤੇ ਕੋਈ ਕੱਪੜੇ ਲੀੜੇ ਵੀ ਨਹੀਂ ਸਾਂਭੇ ਜਾਂਦੇ। ਤੈਨੂੰ ਮੈਂ ਪਹਿਲਾਂ ਕਿਹਾ ਸੀ ਨਾ, ਅਸੀਂ ਘਰ ਦੇ ਵਿੱਚ ਦੋ ਜੀ ਹੈਗੇ ਆ, ਘਰ ਦੇ ਵਿੱਚ ਸਾਫ ਸਫਾਈ ਹਰ ਵਿੱਚ ਰਹਿਣਾ ਨਾ, ਮੇਰੇ ਨਾਲ ਨਾ ਮੂੰਹ ਬਣਾ ਕੇ ਕੋਈ ਗੱਲ ਨਹੀਂ ਕਰਨੀ।
ਤੁਸੀਂ ਚਾਹੁੰਦੇ ਕੀ ਜੇ ਮੇਰੇ ਤੋਂ, ਮੈਨੂੰ ਦੱਸ ਦਿਓ। ਹੁਣ ਕੱਪੜੇ ਕੱਪੜਿਆਂ ਤੋਂ ਕਲੇਸ਼ ਕਰਨਾ ਮੇਰੇ ਨਾਲ? ਕੱਪੜੇ ਤੈਅ ਲਾਣੇ ਲਾ ਲੈਣੀ ਆ,
ਇਹ ਆਸਾਨ ਥੋੜਾ ਵਾ, ਇਹ ਤਾਂ ਘਰ ਦਾ ਕੰਮ, ਇਹ ਤਾਂ ਤੈਨੂੰ ਕਰਨਾ ਪੈਣਾ।
ਤੇ ਕੋਈ ਨਹੀਂ ਕਰ ਲੈਣੇ ਆ, ਮੈਂ ਮਨਾ ਥੋੜੀ ਕੀਤਾ ਵਾ।
ਕਿਉਂਕਿ ਆ ਜੇ ਤੇ ਬੜਾ ਸੋਹਣਾ ਨਾ ਮੇਰੇ ਗਲ ਚ ਆ ਕੇ ਹਾਰ ਪਾਵੇ ਵੀ ਇਹੋ ਜਿਹੀ ਵਿਆਹ ਕੇ ਲਿਆਇਆ, ਕਿੰਨਾ ਘਰ ਚ ਖਲੇਰਾ ਪਾਇਆ ਤੇ ਘਰ 'ਚ ਵੇਖ ਮੱਛਰ, ਨਾ ਤੂੰ ਕੋਈ ਸਪਰੇਅ ਕੀਤੀ, ਨਾ ਕੋਈ ਲੈਣਾ ਨਾ ਦੇਣਾ। ਜਦੋਂ ਮੇਰੀ ਗੱਲ ਸੁਣ, ਮੇਰੇ ਯਾਰ ਆਏ ਸੀ, ਉਹਨਾਂ ਕਿਤੇ ਬੜੀ ਖੁਸ਼ ਹਾਂ, ਚੀਜ਼ਾਂ ਲੈ ਲੈ ਕੇ ਆਉਂਦੀਆਂ। ਹੁਣ ਉੱਥੇ ਟੋਕਰਾ ਭਰਿਆ ਪਿਆ ਭਾਂਡਿਆਂ ਦਾ, ਇਹ ਹੁਣ ਕਿੰਨੇ ਧੋਣਾ ਵਾ?
ਜਿਹੜੇ ਕਰਦੀਆਂ ਨੇ ਨਾ ਉਹਨੂੰ ਲੈ ਆਓ, ਠੀਕ ਹੈ? ਮੈਂ ਤਾਂ ਨਹੀਂ ਜੀ ਕਰਨਾ ਹੈਗਾ, ਮੈਂ ਤਾਂ ਤੁਹਾਡਾ ਨਾ ਕਰਕੇ ਵੇਖ ਲਿਆ। ਕੋਈ ਆਇਆ ਘਰ, ਮੈਂ ਤੇ welcome ਕੀਤਾ, ਮੈਂ ਕੋਈ ਰੋਟੀ ਪਾਣੀ ਖਵਾਈ, ਤੁਹਾਡਾ ਤਾਂ ਐ ਮੂੰਹ ਬਣ ਗਿਆ ਜਿਵੇਂ ਮੈਂ ਪਤਾ ਨਹੀਂ ਕੀ ਕਰ ਦਿੱਤਾ ਹੋਵੇ। ਮੈਂ ਕਿਉਂ ਕਰਾਂ ਜੇ ਤੁਹਾਨੂੰ ਮੇਰਾ ਕ- ਕੀਤਾ ਹੈ ਹੀ ਨਹੀਂ ਕੋਈ, ਤੇ ਮੈਨੂੰ ਕੀ ਲੋੜ ਪਈ ਹੈ?
ਤੈਨੂੰ ਮੈਂ ਪਹਿਲਾਂ ਕਿਹਾ ਸੀ, ਮੈਨੂੰ ਇਹ ਚੀਜ਼ਾਂ ਪਸੰਦ ਨਹੀਂ ਹੈਗੀਆਂ, ਘਰ ਦੇ ਵਿੱਚ ਨਾ ਕਲੇਸ਼ ਤੇ ਨਾ ਇਦਾਂ ਦਾ। ਤੈਨੂੰ ਮੇਰੇ ਹਿਸਾਬ ਨਾਲ ਰਹਿਣਾ ਪਊਗਾ, ਜਿੱਦਾਂ ਮੈਂ ਕਹੂੰਗਾ ਉਦਾਂ ਹੀ ਰਹਿਣਾ ਪਊਗਾ ਤੈਨੂੰ।
ਸੁੱਖ, ਮੈਂ ਇਸ ਘਰ ਦੀ ਨੌਕਰਾਨੀ ਨਹੀਂ ਹੈਗੀ, ਠੀਕ ਆ? ਤੁਹਾਡੇ ਘਰ ਦੀ ਹੈਗੀ ਆ, ਤੇ ਘਰ ਵਾਲੀ ਨੂੰ ਕਿੱਦਾਂ ਰੱਖਿਆ ਜਾਂਦਾ ਨਾ, ਜਾਂ ਤੇ ਕਿਸੇ ਕੋਲ ਪੁੱਛ ਲਓ ਜਾ ਕੇ।
ਜਿਹੜੀਆਂ ਘਰ ਦੀਆਂ ਹੁੰਦੀਆਂ, ਘਰ 'ਚ ਰਹਿੰਦੀਆਂ ਵਾ, ਘਰ ਦਾ ਕੰਮ ਕਰਦੀਆਂ, ਉਹ ਕੰਮ ਵਾਲੀਆਂ ਹੋ ਜਾਂਦੀਆਂ ਵਾ। ਆ ਦੋ ਜੀਆਂ ਅਸੀਂ ਘਰ ਦੇ ਵਿੱਚ ਤੇ ਕੋਈ ਵੀ ਨਹੀਂ ਸਾਂਭਿਆ ਜਾਂਦਾ।
ਕੰਮ ਵੱਲੋਂ ਪ੍ਰੋਬਲਮ ਨਹੀਂ ਹੈ, ਤੁਸੀਂ ਮੈਨੂੰ ਜਿੱਦਾਂ ਸਵੇਰੇ ਬੋਲ ਕੇ ਗਏ ਜੇ, ਉਹ ਮੇਰੇ ਕੋਲ ਬਰਦਾਸ਼ਤ ਨਹੀਂ ਜੋ ਹੋਣਾ। ਕੰਮ ਦੀ ਕੀ ਗੱਲ ਹੈ, ਸਾਰੇ ਕਰਦੇ ਨੇ, ਮੈਂ ਵੀ ਕਰ ਲਵਾਂਗੀ, ਪਰ ਮੈਨੂੰ ਨਾ ਉੱਚੀ ਟੋਨ 'ਚ ਕੋਈ ਬੋਲੇ ਮੈਨੂੰ ਬਿਲਕੁਲ ਪਸੰਦ ਨਹੀਂ ਹੋਇਆ ਸੁੱਖ।
ਮੇਰੀ ਗੱਲ ਸੁਣ, ਸਿਆਣਿਆਂ ਨੇ ਸੱਚੀਆਂ ਗੱਲਾਂ ਨਾ ਐਵੇਂ ਨਹੀਂ ਕਹੀਆਂ, ਜਿਹੜੀ ਇਹ ਜਨਾਨੀ ਦੀ ਜ਼ਬਾਨ ਤੇ ਫਿਰ ਬੰਦੇ ਦਾ ਹੱਥ ਚੱਲਦਾ ਨਾ, ਤੇ ਫਿਰ ਤਾਂ ਹੀ ਚੱਲਦਾ ਵਾ। ਜਨਾਨੀ ਕੁੱਟ ਲਈ ਤੇ ਕੰਧ ਕੁੱਟ ਲਈ ਇੱਕ ਬਰਾਬਰ ਹੁੰਦੀ ਆ। ਮੇਰੇ ਨਾਲ ਉੱਚੀ ਆਵਾਜ਼ 'ਚ ਗੱਲ ਨਹੀਂ ਕਰਨੀ।
ਹਾਂ, ਹੁਣ ਤੁਸੀਂ ਇਹੀ ਕੁਝ ਕਹਿਣਾ ਤੇ ਕੁੱਟ ਲਓ, ਮਾਰ ਲਓ, ਜੋ ਕਰਨਾ ਚਾਹੁੰਦੇ ਹੋ ਕਰ ਲਓ। ਕਹਿ ਲਿਆ ਤੇ ਕਹਿਤਾ ਤੇ ਕਰ ਲਿਆ, ਇੱਕੋ ਹੀ ਗੱਲ ਹੁੰਦੀ ਹੈ। ਨਾਲ ਇੱਥੇ ਕਿਹੜਾ ਕੋਈ ਬਚਾਉਣ ਵਾਲਾ ਹੈਗਾ ਮੈਨੂੰ, ਨਾ ਕੋਈ ਨਨਾਣ, ਨਾ ਕੋਈ ਦੇਰਾਣੀ, ਨਾ ਜਠਾਣੀ। ਉਹ ਵੀ ਤੁਹਾਡੇ ਰਿਸ਼ਤੇਦਾਰ ਜਿਹੜੀ ਮਾਸੀ, ਉਹ ਵੀ ਦੋ ਗਲੀਆਂ ਛੱਡ ਕੇ। ਜੇ ਕੋਈ ਗੱਲ ਹੋਈ ਉਹਨੇ ਤੁਹਾਡੇ ਵੱਲ ਦੀ ਗੱਲ ਕਰਨੀ, ਮੇਰੇ ਵੱਲ ਦੀ ਥੋੜੀ ਗੱਲ ਕਰਨੀ ਹੈਗੀ ਹੈ।
ਸਿਰਫ ਜਿਹੜੀ ਤੇਰੀ ਇਹ ਜ਼ਬਾਨ ਆ ਨਾ ਕੈਂਚੀ ਨੂੰ ਚੱਲਦੀ, ਇੰਨੇ ਤੈਨੂੰ ਬਸ ਜੋ ਕੁਛ ਕਰਾਉਣਾ ਨਾ ਇੰਨੇ ਕਰਾਉਣਾ ਹੀ। ਸੱਚ ਲੋਕੀ ਕਹਿੰਦੇ ਆ ਨਾ, ਜ਼ਬਾਨ ਇਹੋ ਹੀ ਰਾਜ ਬਣਦੀ ਆ ਤੇ ਇਹੋ ਜੁੱਤੀਆਂ ਪਾਉਂਦੀ ਆ। ਹੁਣ ਤੇਰੇ ਜੁੱਤੀਆਂ ਵਾਲੇ ਕੰਮ ਹੀ।
ਜੁੱਤੀਆਂ? ਵਾਹ ਜੀ ਵਾਹ, ਹੁਣ ਤੁਸੀਂ ਇਹ ਨਵੀਂ ਵਿਆਹੀ ਨੂੰ ਹੁਣ ਤੁਸੀਂ ਜੁੱਤੀਆਂ ਦੀ ਗੱਲਾਂ ਕਰੋਗੇ? ਕਮਾਲ ਹੋ ਗਈ ਹੈ, ਕਮਾਲ।
ਜਿਹੜੀ ਇਹ ਤੇਰੀ ਜ਼ਬਾਨ ਵਾ ਨਾ, ਇਹ ਤੇਰੀ ਜਿਹੜੀ ਜ਼ਬਾਨ ਇੰਨੀ ਕੈਂਚੀ ਵਾਂਗੂ ਚੱਲਦੀ ਨਾ, ਜੋ ਕੁਛ ਕਰਨ ਕਰਾਉਂਦੀ ਨਾ ਤੇਰੀ ਜ਼ਬਾਨ ਕਰਵਾਉਂਦੀ। ਮੇਰੀ ਗੱਲ ਸੁਣ, ਜਦੋਂ ਮੇਰੇ ਮੇਰੀ ਗੱਲ ਸੁਣ ਚੁੱਪ ਕਰਕੇ।
ਸੁੱਖ, ਮੈਂ ਕੀਤਾ ਕੀ? ਮੈਂ ਕੀਤਾ ਕੀ?
ਜਦੋਂ ਮੇਰੇ ਯਾਰ ਆਏ ਸੀ ਉਦੋਂ ਤੇਰੀ ਬੜੇ ਹੀ ਤੇ ਤੇਰੀਆਂ ਦੰਦੀਆਂ ਨਿਕਲਦੀਆਂ ਸੀ। ਜਦੋਂ ਹੁਣ ਮੈਂ ਘਰ ਆਇਆ ਤੇਰਾ ਹਾਲ ਹੀ ਉਦਾਂ ਦਾ ਹੋ ਗਿਆ। ਤੂੰ ਘਰ ਅੰਦਰ ਮੇਰਾ ਬੂਥਾ ਬਣਾਇਆ ਸੀ। ਉਹ ਕੀ ਸੋਚਣਗੇ ਵੀ ਕੱਲ ਦੀ ਵਿਆਹੀ ਆਈ ਆ, ਅੱਜ ਇੱਥੇ ਤਾਂ ਗੱਲਾਂ ਬਾਤਾਂ ਕਰਨ ਦੀ ਆ। ਹੈਂ, ਉਹ ਮੈਨੂੰ ਕੱਲ ਨੂੰ ਕੋਈ ਗੱਲਬਾਤ ਹੋ ਜਾਂਦੀ ਉੱਥੇ, ਕੋਈ ਕੁਛ ਵੀ ਮੈਨੂੰ ਕੋਈ ਕਹਿ ਦੇ ਵੀ ਇਹਦੀ ਤੇ ਘਰ ਦੀ ਨਹੀਂ ਠੀਕ, ਐਦਾਂ ਉਦਾਂ, ਤੇ ਸਾਡੇ 'ਚ ਤੇ ਕਲੇਸ਼ ਹੋ ਗਿਆ ਨਾ।
ਮੈਂ ਕੀ ਕੀਤਾ ਮੈਨੂੰ ਦੱਸੋ, ਮੇਰਾ ਕਸੂਰ ਕੀ ਹੈ? ਮੈਂ ਤਾਂ ਤੁਹਾਡੇ ਫਰੈਂਡਸ ਨੂੰ welcome ਕੀਤਾ ਕਿ ਚਲੋ ਘਰ ਕੋਈ ਹੈਗਾ ਨਹੀਂ ਹੋਰ ਚਾਹ ਪਾਣੀ ਪਿਆਉਣ ਨੂੰ, ਤੇ ਮੈਂ ਤੇ ਆਓ ਭਗਤ ਕੀਤੀ, ਤੇ ਤੁਸੀਂ ਮੈਨੂੰ ਕੁਝ ਐਪਰੀਸ਼ੀਏਟ ਕਰਨ ਦੀ ਬਜਾਏ ਮੈਨੂੰ ਕੀ ਸਿਲਾ ਦਿੱਤਾ? ਗੁੱਸੇ 'ਚ ਮੈਨੂੰ ਬੋਲ ਕੇ ਗਏ ਜੇ। ਤੁਹਾਨੂੰ ਇਹ ਨਹੀਂ ਹੈਗਾ ਕਿ ਨਵੀਂ ਵਿਆਹੀ ਹੈ, ਘਰ ਪਿੱਛੇ ਕੋਈ ਹੈਗਾ ਨਹੀਂ ਹੈ, ਮੈਂ ਇਹਨੂੰ ਏਦਾਂ ਬੋਲ ਕੇ ਗਿਆ ਵਾਂ, ਇਹ ਰੁੱਸ ਗਈ ਹੈ, ਹੁਣ ਇਹਨੂੰ ਮਨਾਵਾਂਗਾ ਕਿੱਦਾਂ, ਜਾਂ ਇਹਨੂੰ ਪਿੱਛੇ ਮਨਾਉਣ ਵਾਲਾ ਕੋਈ ਨਹੀਂ। ਪਰ ਨਹੀਂ, ਤੁਹਾਨੂੰ ਤਾਂ ਬਸ ਤੁਸੀਂ ਆਏ ਜੇ ਆਪਣਾ ਕੰਮ ਕਰ ਕਰਕੇ ਜਾਂ ਘੁੰਮ ਫਿਰ ਕੇ ਆਏ, ਤੁਹਾਨੂੰ ਬਸ ਰੋਟੀ ਚਾਹੀਦੀ ਹੈ। ਹਾਂਜੀ, ਰੋਟੀ ਬਣਾਈ ਹੈ। ਮੇਰਾ ਨੀ ਤੁਹਾਨੂੰ ਪਤਾ ਲੱਗਾ ਵੀ ਕੁ- ਜਨਾਨੀ ਦਾ ਮੂੰਹ ਬਣਿਆ ਵੀ ਹਾਂ ਕੀ ਗੱਲ ਹੈ, ਕੀ ਪਰੇਸ਼ਾਨੀ ਹੈ ਤੈਨੂੰ? ਪਰ ਨਹੀਂ, ਤੁਹਾਨੂੰ ਕੀ ਲੈਣਾ ਦੇਣਾ, ਠੀਕ ਹੈ ਨਾ?
ਤੈਨੂੰ ਮੇਰੀ ਗੱਲ ਸੁਣ, ਮੈਂ ਤੈਨੂੰ ਪਹਿਲੇ ਦਿਨ ਤੋਂ ਕਿਹਾ ਸੀ ਨਾ, ਜਦੋਂ ਹੁਣ ਤੋਂ ਮੇਰੇ ਦੋਸਤ ਆਏ ਆ ਉਹਨਾਂ ਨਾਲ ਹੱਸ ਹੱਸ ਕੇ ਗੱਲਾਂ ਕਰਦੇ, ਲੋਕੀ ਇੱਕ ਦੀਆਂ ਨਾ ਦੋ ਗੱਲਾਂ ਬਣਾ ਲੈਂਦੇ ਆ।
ਇਹ
ਕੀ ਦੋ ਬਣਾ ਲੈਂਦੇ, ਦੱਸਿਓ ਮੈਨੂੰ ਕੀ ਕੀਤਾ ਮੈਂ?
ਹੱਲੇ ਵੀ ਨਹੀਂ ਤੂੰ ਕੁਛ ਕੀਤਾ। ਆ ਤੇਰੀ ਕਿੰਨੀ ਜ਼ਬਾਨ ਚੱਲਣ ਡਈ ਆ। ਤੈਨੂੰ ਮੈਂ ਪਹਿਲੇ ਦਿਨੋਂ ਹੀ ਤੈਨੂੰ ਕਿਹਾ ਸੀ ਵੀ ਮੇਰੀਆਂ ਕਦੀ ਨਾ ਸ਼ਰਮਨਾਕ ਅੱਖਾਂ ਨਾ ਨੀਵੀਆਂ ਨਾ ਹੁੰਦੀਆਂ ਤੇ ਕਦੀ ਮੇਰੀ ਪਿੱਠ ਨਾ ਲਵਾਈ। ਆ ਤੈਨੂੰ ਮੈਂ ਗੱਲਾਂ ਸਾਰੀਆਂ ਪਹਿਲਾਂ ਵਿਆਹ ਤੋਂ ਪਹਿਲਾਂ ਕਲੀਅਰ ਕੀਤੀਆਂ ਸੀ, ਨਹੀਂ ਕੀਤੀਆਂ?
ਤੇ ਉਹ ਤੁਹਾਡੇ ਭਰਾਵਾਂ ਵਰਗੇ, ਮੇਰੇ ਭਰਾਵਾਂ ਵਰਗੇ ਛੋਟੇ ਵੀਰਾਂ ਵਾਂਗੂ ਸੀ।
ਠੀਕ ਆ, ਮੇਰੇ ਭਰਾ ਵਰਗੇ ਆ, ਪਰ ਤੂੰ ਉਹਨਾਂ ਦੇ ਵਿੱਚ ਨਹੀਂ ਵਿਚਰਨਾ ਜ਼ਿਆਦਾ, ਠੀਕ ਆ? ਸਾਡੇ ਪਰਿਵਾਰਾਂ ਦੇ ਵਿੱਚ ਇਹ ਕੁਛ ਨਹੀਂ ਹੈਗਾ। ਮੈਂ ਕਹੂੰਗਾ ਤੇ ਤੂੰ ਜਾਣਾ ਵਾ, ਕੋਈ ਚੀਜ਼ ਲੈ ਕੇ ਆਉਣੀ ਆ, ਮੈਂ ਕਹੂੰਗਾ ਤੇ ਤੂੰ ਨਹੀਂ ਆਉਣਾ। ਸਾਡੇ ਘਰਾਂ ਦੇ ਵਿੱਚ ਇਦਾਂ ਹੀ ਚੱਲਦਾ ਈ। ਤੇਰੇ ਘਰ 'ਚ ਪਿੱਛੇ ਕੀ ਚੱਲਦਾ ਕੀ ਨਹੀਂ ਚੱਲਦਾ, ਮੈਨੂੰ ਉਹ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ। ਆ ਮੈਂ ਜੋ ਕਿ ਤੈਨੂੰ ਸਮਝਾਉਣ ਦਿਆਂ ਨਾ, ਤੇਰੇ ਮੈਂ ਫਾਇਦੇ ਲਈ ਸਮਝਾਉਣ ਡਿਆ ਵਾਂ। ਤੂੰ ਇਹ ਨਾ ਸੋਚ ਵੀ ਮੈਂ ਤੈਨੂੰ ਮਾੜਾ ਚੰਗਾ ਬੋਲਦਾ ਵਾਂ, ਏਦਾਂ ਓਦਾਂ ਬੋਲਦਾ ਵਾਂ। ਪਿੱਛੋਂ ਘਰ ਦੇ ਤੂੰ ਹੋਣੀ ਆ, ਗਾਂਹ ਤੈਨੂੰ ਸਭ ਕੁਝ ਵੇਖਣਾ ਪੈਣਾ ਵਾ, ਘਰ ਵੀ ਸੰਭਾਲਣਾ ਪੈਣਾ ਈ। ਤੇ ਜੋ ਵੀ ਆ ਨਾ ਕੀਤਾ ਕਰਾਇਆ ਪਿੱਛੇ ਦਾ ਪਿੱਛੇ ਛੱਡ, ਹੁਣ ਗਾਂਹ ਜਿਹੜਾ ਉਹ ਤੈਨੂੰ ਮੇਰੇ ਹਿਸਾਬ ਨਾਲ ਚੱਲਣਾ ਪੈਣਾ ਈ। ਜੇ ਤੈਨੂੰ ਮੈਂ ਬੁਰਾ ਲੱਗਦਾ ਵਾਂ, ਸੇਵਕ ਨੂੰ ਦੱਸਣਾ ਸੇਵਕ ਨੂੰ ਦੱਸਦੀ, ਮੰਮੀ ਨੂੰ ਦੱਸਣਾ ਮੰਮੀ ਨੂੰ ਦੱਸਦੀ, ਡੈਡ ਨੂੰ ਦੱਸਣਾ ਡੈਡ ਨੂੰ ਦੱਸਦੀ।
ਨਾ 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 ਬਾਬਾ, ਇਹੋ ਜਿਹਾ ਦਿਨ ਫੇਰ ਕਦੀ ਨਾ ਆਵੇ ਮੇਰੀ ਜ਼ਿੰਦਗੀ 'ਚ। ਸੁੱਖ ਨੇ ਮੈਨੂੰ ਉਸ ਦਿਨ ਜੋ ਕੁਝ ਵੀ ਸਮਝਾਇਆ, ਉਹ ਆਪਣੀ ਜਗ੍ਹਾ ਬਿਲਕੁਲ ਸਹੀ ਨੇ। ਹਰ ਕਿਸੇ ਦਾ ਆਪਣਾ ਆਪਣਾ ਸੁਭਾਅ ਹੁੰਦਾ ਹੈ। ਦੇਖ ਨਾ ਹਰਪ੍ਰੀਤ, ਕੱਲ੍ਹ ਨੂੰ ਤੇਰੀਆਂ ਕੋਈ ਸਹੇਲੀਆਂ ਆਉਣਗੀਆਂ ਤੇਰੇ ਘਰ, ਸੁੱਖ ਉਹਦੇ ਨਾਲ ਹੱਸੇਗਾ, ਖੇਡੇਗਾ, ਏਦਾਂ ਹੀ ਹੀ ਕਰੇਗਾ, ਤੈਨੂੰ ਚੰਗਾ ਥੋੜ੍ਹੀ ਲੱਗੇਗਾ, ਤੈਨੂੰ ਵੀ ਤਾਂ ਫੀਲ ਹੋਏਗਾ ਨਾ। ਤੇ ਏਦਾਂ ਉਹਨੇ ਜੋ ਵੀ ਕਿਹਾ ਸਹੀ ਕਿਹਾ ਸੀ, ਉਹ ਆਪਣੀ ਜਗ੍ਹਾ ਬਿਲਕੁਲ ਠੀਕ ਹੈਗਾ ਵੈ। ਮੈਂ ਹੀ ਗੱਲ ਨੂੰ ਨਾ ਜ਼ਿਆਦਾ ਹੀ ਵੱਡੀ ਸਮਝ ਲਿਆ ਸੀ ਤੇ ਗਲਤ ਲੈ ਗਈ ਸੀ। ਕੋਈ ਨਹੀਂ, ਮੈਂ ਨਾ ਹੁਣ ਮੰਮੀ ਨਾਲ ਤੇ ਪਾਪਾ ਨਾਲ ਗੱਲ ਕਰਦੀ ਆ ਕਿ ਲੀਨ ਨਾਲ ਨਾ ਮੇਰੀ ਲੀਨ ਬਾਰੇ ਮੇਰੇ ਨਾਲ ਕੋਈ ਗੱਲ ਨਾ ਕਰਿਓ, ਮੈਂ ਆਪਣੀ ਲਾਈਫ 'ਚ ਖੁਸ਼ ਹਾਂ ਤੇ ਨਾ ਹੀ ਸੁੱਖ ਨਾਲ ਕੋਈ ਗੱਲ ਕਰਿਓ। ਅੱਜ ਸੁੱਖ ਆਉਣਗੇ ਨਾ, ਘਰ ਵੇਖ ਕੇ ਖੁਸ਼ ਹੋ ਜਾਣਗੇ। ਅੱਜ ਮੈਂ ਕੋਨਾ ਕੋਨਾ ਚਮਕਾ ਦਿੱਤਾ। ਸੁੱਖ ਮੈਂ ਨੀ ਬੁਲਾਉਣਾ। ਅੱਜ ਮੈਨੂੰ ਕਿਤੇ ਨਹੀਂ ਲੈ ਕੇ ਗਏ ਹੈਗੇ। ਅੱਜ ਮੈਂ ਸਿਮਰਤ ਵੱਲ ਗਈ ਸੀ, ਦੱਸਦਾ ਇਹਨਾਂ ਨੂੰ? ਨਹੀਂ, ਇਹ ਕੀ ਦੱਸਣਾ ਹੋਇਆ, ਆਪੇ ਪਤਾ ਲੱਗ ਜਾਏਗਾ ਤੇ ਲੱਗ ਜਾਏਗਾ, ਇਹ 'ਚ ਕਿਹੜੀ ਗੱਲ ਹੈ, ਮੈਂ ਨੀ ਦੱਸਣਾ। ਵੇ ਤੇ ਸਹੀ, ਉੱਧਰ ਜਾਈ ਜਾਂਦੇ ਤੇ ਐ ਨਹੀਂ ਕਿ ਇੱਧਰ ਆ ਜਾ। ਓ ਹੈਲੋ, ਮੈਂ ਇੱਧਰ ਹੈਗੀ ਆ, ਨਜ਼ਰ ਨਹੀਂ ਆਉਂਦਾ ਤੁਹਾਨੂੰ? ਉੱਧਰ ਕਿੱਧਰ ਜਾਈ ਜਾਂਦੇ ਜੇ?
ਆ ਫੜ, ਤੇਰੇ ਵਾਸਤੇ ਮੈਂ ਕੁਛ ਲੈ ਕੇ ਆਇਆ। ਚੌਵੀ ਘੰਟੇ ਮੂੰਹ ਬਣਾ ਕੇ ਬੈਠੀ ਰਹਿੰਦੀ ਆ। ਵੇ ਪਸੰਦ ਆਇਆ ਆ ਵੇ।
ਮੇਰੇ ਵਾਸਤੇ?
ਪਹਿਲਾਂ ਦੱਸੋ ਚੁਆਇਸ ਕਿਹਦੀ ਹੈ?
ਤੈਨੂੰ ਪਸੰਦ ਆਇਆ ਕਿ ਨਹੀਂ ਆਇਆ, ਪਹਿਲੇ ਨੰਬਰ ਤੇ ਮੈਨੂੰ ਇਹ ਦੱਸ।
ਬਹੁਤ ਪਸੰਦ ਆਇਆ ਮੈਨੂੰ ਤੇ।
ਜੇ ਮੈਂ ਕਿਹਾ ਨਹੀਂ ਆਇਆ ਤਾਂ ਲਿਆ, ਮੈਂ ਵਾਪਸ ਕਰ ਆਉਂਦਾ।
ਉਹ ਫੜਾ ਦੋ ਇੱਧਰ, ਨਾਲ ਖਾਲੀ ਤੇ ਨਹੀਂ ਹੈਗਾ?
ਉਹ ਨਹੀਂ, ਖਾਲੀ ਨਹੀਂ ਆ, ਅੰਦਰ ਵਾਧੂ ਪੈਸੇ ਪਏ, ਉਹ ਪੈਸੇ ਪਾ ਲਾ, ਤੈਨੂੰ ਭਰ ਲਾ। ਸੇਵਕ ਲੈਣ ਡਿਆ ਸੀ ਸਿਮਰਤ ਵਾਸਤੇ ਤੇ ਮੈਂ ਚੱਲ ਮੈਂ ਤੇਰੇ ਵਾਸਤੇ ਲੈ ਲਾਂ।
ਅੱਛਾ। ਬਹੁਤ ਸੋਹਣਾ ਹੈ। ਪੈਸੇ ਏਦਾਂ ਕਰੋ, ਆਪਣੇ ਹੱਥੀਂ ਆਪੇ ਪਾ ਦਿਓ।
ਯਾਰ ਨੋਟ ਨੋਟ ਅੰਦਰ ਅਲਮਾਰੀ 'ਚ ਕਿੰਨੇ ਪਏ ਆ, ਭਰ ਤੇ ਲੈ ਜਾ। ਤੈਨੂੰ ਪਤਾ ਮੈਨੂੰ ਇਹੋ ਜਿਹੇ ਚੋਚਲੇ ਨਹੀਂ ਹੁੰਦੇ ਮੇਰੇ ਕੋਲ। ਤੇ ਨਾਲ ਮੇਰੀ ਗੱਲ ਸੁਣ, ਅੱਜ ਵੀ ਘਰ ਆਇਆ ਤੇ ਨਹੀਂ ਸੀ?
ਫੋਨ ਤੁਹਾਡੇ ਕੋਲ, ਕੈਮਰਾ ਤੁਹਾਡਾ ਚੱਲਦਾ ਵੈ ਤੇ ਵੇਖ ਲੈਣਾ ਸੀ।
ਪਰ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਤੈਨੂੰ ਪਤਾ ਸਾਰਾ ਦਿਨ ਤਾਂ ਮੈਂ ਕੰਮ ਦੇ ਵਿੱਚ ਬਿਜ਼ੀ ਰਹਿੰਦਾ ਵਾਂ।
ਕੋਈ ਨਹੀਂ ਆਇਆ।
ਇਹ ਗੱਲ ਸੁਣ।
ਹਾਂਜੀ।
ਮੈਂ ਤੈਨੂੰ ਮੈਂ ਚੀਜ਼ ਲਿਆ ਕੇ ਦਿੱਤੀ ਹਨਾ, ਗਿਫਟ ਵੀ ਲਿਆ ਕੇ ਦਿੱਤਾ ਤੈਨੂੰ, ਪੈਸੇ ਵੀ ਦਿੱਤੇ, ਹਰ ਇੱਕ ਚੀਜ਼ ਮੈਂ ਦੇਣ ਡਿਆ, ਪਰ ਤੈਨੂੰ ਨਾ ਬੋਲਣ ਦਾ ਮਾਸਾ ਨਹੀਂ ਪਤਾ ਹੈਗਾ।
ਹੁਣ ਮੈਂ ਕੀ ਕਹਿ ਦਿੱਤਾ?
ਤੈਨੂੰ ਯਾਰ ਬੋਲਣ ਦਾ ਨਾ ਤਰੀਕਾ ਨਹੀਂ ਹੈਗਾ ਵੀ ਕਿਹੜਾ ਹੁੰਦਾ ਨਾ ਕਿੱਦਾਂ ਗੱਲ ਕਰਨੀ, ਕਿੱਦਾਂ ਨਹੀਂ ਕਰਨੀ। ਤੂੰ ਹਰ ਟਾਈਮ ਦੇ ਵਿੱਚ ਜਾਂ ਚੜੀ ਚੜੀ ਜੀ ਰਹਿੰਦੀ ਜਾਂ ਗੁੱਸੇ ਦੇ ਵਿੱਚ ਰਹਿੰਦੀ ਆ। ਪਤਾ ਨਹੀਂ ਮੈਨੂੰ ਕੀ ਗੱਲ ਆ, ਜਾਂ ਤੇ ਕੋਈ ਡਿਪਰੈਸ਼ਨ ਦੀ ਗੱਲ ਆ ਕੋਈ।
ਕੀ ਮਤਲਬ ਕੀ ਡਿਪਰੈਸ਼ਨ? ਮੈਨੂੰ ਕੀ ਡਿਪਰੈਸ਼ਨ ਹੋਣਾ, ਚੰਗੀ ਭਲੀ ਆ ਮੈਂ। ਤੇ ਤੁਸੀਂ ਇਹੀ ਪੁੱਛਿਆ ਘਰ ਕੋਈ ਆਇਆ ਤੇ ਮੈਂ ਵੀ ਹਾਸੇ 'ਚ ਕਹਿ ਦਿੱਤਾ ਵੀ ਫੋਨ ਤੁਹਾਡੇ ਕੋਲ ਹੈ, ਤੁਸੀਂ ਕੈਮਰਾ ਚੈੱਕ ਕਰਦੇ ਰਹਿੰਦੇ ਹੋ, ਤੇ ਬਾਅਦ ਦੱਸ ਦਿੱਤਾ ਕੋਈ ਨਹੀਂ ਆਇਆ। ਚਲੋ ਆਓ, ਆ ਜਾਓ ਅੰਦਰ ਚਲੀਏ ਹੁਣ।
ਮੇਰੀ ਗੱਲ ਇੱਕ ਸੁਣ, ਜਦੋਂ ਮੈਂ ਤੈਨੂੰ ਕੋਈ ਪੁੱਛਦਾ ਨਹੀਂ ਹੈਪਰ ਕਿਉਂ ਹੋ ਜਾਂਦੀ ਆ, ਗੱਲ ਕੀ ਹੈਗੀ ਆ?
ਕੁਛ ਨਹੀਂ ਹੋਇਆ, ਕੋਈ ਹਾਈਪਰ ਨਹੀਂ ਹੋਈ। ਸੌਰੀ ਬਾਬਾ, ਚਲ ਆ ਜਾਓ ਹੁਣ ਨੋਟ ਭਰੀਏ ਇਹਦੇ 'ਚ।
ਯਾਰ ਇਹਨੂੰ ਕੋਈ ਵੀ ਮੈਂ ਕੋਈ ਗੱਲ ਕਹਿਣਾ ਵਾ, ਗੁੱਸੇ ਨਾਲ ਗੱਲ ਕਰਦੀ ਆ ਜਾਂ ਜ਼ਿਆਦਾ ਇਦਾਂ ਐਟੀਟਿਊਡ ਨਾਲ ਕਰਦੀ, ਮੈਨੂੰ ਸਮਝ ਨਹੀਂ ਆਉਂਦੀ ਇਹਦਾ ਸੁਭਾਅ ਇੱਦਾਂ ਦਾ ਤੇ ਜਾਂ ਜਿਹਦੀ ਪੁਰਾਣੀ ਜ਼ਿੰਦਗੀ ਸੀ ਉਸ ਗੱਲ ਦੀ ਟੈਨਸ਼ਨ ਲੈਂਦੀ ਆ। ਮੈਨੂੰ ਸਮਝ ਨਹੀਂ ਆਉਂਦੀ, ਜਾਂ ਤਾਂ ਮੈਨੂੰ ਮਾਸੀ ਨਾਲ ਗੱਲ ਕਰਨੀ ਪੈਣੀ ਜਾਂ ਸੇਵਕ ਨਾਲ, ਪਰ ਇੱਕ ਵਾਰੀ ਮੈਨੂੰ ਗੱਲ ਕਰਨੀ ਪੈਣੀ ਇਹ ਗੱਲ ਹੈ ਕੀ ਆ, ਕੀ ਗੱਲ ਵਾ। ਮਿੰਟ ਮਿੰਟ ਦੇ ਮਿੰਟ ਮਿੰਟ ਤੇ ਕੋਈ ਵੀ ਗੱਲ ਹੁੰਦੀ ਹੈ ਨਾ, ਜਾਂ ਤੇ ਚਿਣਕਲ ਆਪਣ ਦੀ ਜਾਂ ਹੈਪਰ ਹੋ ਜਾਂਦੀ ਆ, ਉਹ ਸਮਝ ਹੀ ਨਹੀਂ ਆਉਂਦੀ।